ਦੋ ਬੱਚਿਆਂ ਦੀ ਮਾਂ ਨੂੰ ਪਿਤਾ ਦੇ ਵੱਲੋਂ ਜਿਹੜਾ ਕਤਲ ਕਰ ਦਿੱਤਾ ਗਿਆ। ਕਿਵੇਂ ਮਤਲਬ ਮਾਰਿਆ?
ਗਲਾ ਘੁੱਟ ਕੇ ਮਾਰਿਆ ਜੀ। ਉਹਨੇ ਛੋਟੇ ਮੁੰਡੇ ਨੇ ਰੌਲਾ ਪਾਇਆ, ਫੇਰ ਪਤਾ ਲੱਗਿਆ ਉਹਨਾਂ ਨੂੰ।
ਪਤਨੀ ਦੀ ਤਾਂ ਜ਼ਿੰਦਗੀ ਖਤਮ ਕਰਤੀ, ਆਪਦੀ ਜ਼ਿੰਦਗੀ ਵੀ ਤਬਾਹ ਹੋ ਗਈ ਔਰ ਛੋਟੇ ਛੋਟੇ ਬੱਚਿਆਂ ਦੀ ਜ਼ਿੰਦਗੀ ਉਹ ਵੀ ਜਿਹੜੀ ਆ ਤਬਾਹ ਹੋ ਚੁੱਕੀ।
ਸੀ
ਕੀ ਗੱਲ ਕੀਤੀ ਸੀ ਉਦੋਂ ਤੁਹਾਡੇ ਨਾਲ?
ਅਤੇ ਉਹ ਲੜ ਪਏ ਘਰੇ, ਦੋਨੇ ਜੀਅ ਲੜ ਪਏ ਅਤੇ ਮੰਮੀ ਗਈ ਸੀ ਟਕਾ ਆਈ ਸੀ ਘਰੇ।
ਮਾੜਾ ਮੋਟਾ ਲੜੇ ਆ।
ਹੂੰ ਸ਼ੇਰ ਕਦੇ ਦੱਸਿਆ ਸੀ ਕੁਝ ਉਹਨਾਂ ਨੇ ਕਦੇ ਲੜਾਈ ਦਾ?
ਨਹੀਂ ਜੀ, ਇੱਦਾਂ ਦਾ ਕੁਛ ਨਹੀਂ ਦੱਸਿਆ, ਬਸ ਲੜਾਈ ਕਲੇਸ਼ ਹੀ ਰਹਿੰਦਾ ਸੀ ਉਹਨਾਂ ਦੇ ਘਰੇ।
ਗੱਡੀ ਦੇ ਵਿੱਚ ਹੇਠਾਂ ਮੂੰਹ ਕਰਕੇ ਬੈਠਾ, ਪਰ ਇਸ ਤੋਂ ਇਲਾਵਾ ਹੁਣ ਇਹਦੇ ਲਈ ਕੁਝ ਰਹਿ ਵੀ ਨਹੀਂ ਜਾਂਦਾ। ਦੋ ਬੱਚਿਆਂ ਦੀ ਮਾਂ ਨੂੰ ਪਿਤਾ ਦੇ ਵੱਲੋਂ ਜਿਹੜਾ ਕਤਲ ਕਰ ਦਿੱਤਾ ਗਿਆ, ਇਹ ਕਥਿਤ ਦੋਸ਼ ਪਰਿਵਾਰਿਕ ਮੈਂਬਰ ਲਾਉਂਦੇ ਨਜ਼ਰ ਆ ਰਹੇ ਨੇ। ਫਿਰੋਜ਼ਪੁਰ ਦਾ ਹਰਾਜ ਪਿੰਡ ਆ ਔਰ ਉਸ ਲੜਕੀ ਦੀ ਮਾਂ ਸਾਡੇ ਕੋਲੇ ਮੌਜੂਦ ਆ। ਕੀ ਇਹ ਤੁਹਾਡਾ ਕੀ ਨਾਮ ਆ?
ਮੇਰੇ ਭਜਨ ਕੌਰ ਹੈ ਜੀ।
ਅ, ਤੁਹਾਡੀ ਬੇਟੀ ਨੂੰ ਕਿਵੇਂ ਅ, ਮੌਤ ਹੋਈ ਹੈ, ਕੀ ਕਾਰਨ ਬਣਿਆ?
ਹਾਂ ਜੀ, ਗਲਾ ਘੁੱਟ ਕੇ ਮਾਰਿਆ ਜੀ ਉਹਨੇ।
ਕੀ ਨੇ?
ਹਾਂ, ਸਾਡੇ ਪ੍ਰਾਹੁਣੇ ਨੇ ਜੀ।
ਜਗ
ਹਾਂ, ਘਰ ਵਾਲੇ ਨੇ ਉਹਨੇ, ਜਗਸੀਰ ਨੇ।
ਕੀ ਗੱਲ ਹੋਈ, ਕੁਛ ਲੱਗਿਆ ਪਤਾ?
ਨਹੀਂ, ਪਤਾ ਨਹੀਂ ਲੱਗਿਆ ਸਾਨੂੰ ਤਾਂ ਕੋਈ।
ਕੋਈ ਲੜਾਈ ਝਗੜਾ, ਕੋਈ ਗੱਲ ਕੁਛ?
ਆਹੋ, ਮਾੜਾ ਮੋਟਾ ਹੁੰ ਹਾਂ ਹੁੰਦਾ ਹੀ ਰਹਿੰਦਾ ਸੀ ਲੜਾਈ ਤੇ ਝਗੜਾ ਤਾਂ ਉਦੋਂ ਦਾ ਹੀ ਹੁੰਦਾ ਰਹਿੰਦਾ ਸੀ। ਵੀਹ ਸਾਲ ਹੋ ਗਏ ਸੀ ਵਿਆਹੀ ਹੋਈ ਨੂੰ, ਉਦੋਂ ਦਾ ਹੁੰਦਾ ਰਹਿੰਦਾ ਸੀ।
ਹੂੰ
ਕਹਿੰਦੀ ਸੀ ਚੱਲ ਕੋਈ ਨਾ, ਬੱਚੇ ਹੈਗੇ ਆ, ਵੀ ਚੱਲ ਕੋਈ ਨਾ, ਟਾਈਮ ਪੂਰਾ ਹੋਈ ਜਾਂਦਾ ਉਹਦਾ।
ਹੂੰ
ਤੇ ਹੋਇਆ ਨਹੀਂ ਟਾਈਮ ਪੂਰਾ, ਹੁਣ ਜਮਾਂ ਹੀ ਖਤਮ ਕਰਤਾ ਜੀ।
ਹੂੰ ਕਿਵੇਂ ਮਤਲਬ ਮਾਰਿਆ?
ਗਲਾ ਘੁੱਟ ਕੇ ਮਾਰਿਆ ਜੀ।
ਬੱਚੇ ਕੋਲੇ ਨਹੀਂ ਸੀਗੇ?
ਕੋਲੇ ਬੱਚੇ ਹੈ ਨਹੀਂ ਸੀ, ਇੱਕ ਤਾਂ ਝੋਨਾ ਲਾਉਣ ਗਿਆ ਸੀਗਾ, ਮਜ਼ਦੂਰੀ ਕਰਦੇ ਆ ਜੀ, ਤੇ ਇੱਕ ਛੋਟਾ ਹੀ ਹੈ ਹਜੇ।
ਹੂੰ ਹੂੰ
ਹਾਂ, ਇੱਕ ਤਾਂ ਪੰਦਰਾਂ ਕੁ ਸਾਲਾਂ ਦਾ ਜੀ, ਇੱਕ ਦਸ ਗਿਆਰਾਂ ਸਾਲ ਦਾ ਜੀ।
ਕਿੰਨੀ ਕਿੰਨੀ ਉਮਰ ਦੇ ਆ? ਹੂੰ
ਹਾਂਜੀ, ਉਹਨੇ ਛੋਟੇ ਮੁੰਡੇ ਨੇ ਰੌਲਾ ਪਾਇਆ, ਫੇਰ ਪਤਾ ਲੱਗਿਆ ਉਹਨਾਂ ਨੂੰ ਜੀ।
ਹੂੰ ਤੇ ਅੱਛਾ, ਪਹਿਲਾਂ ਵੀ ਕਦੇ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਸੀ ਵੀ ਕੁੱਟਿਆ ਮਾਰਿਆ ਇਸ ਤਰੀਕੇ ਨਾਲ ਗਲਾ ਗੁਲਾ?
ਹਾਂਜੀ। ਹਾਂ, ਮਾੜਾ ਮੋਟਾ ਹੁੰਦਾ ਹੀ ਰਹਿੰਦਾ ਸੀ ਜੀ। ਹਾਂ, ਕੁੱਟਦਾ ਰਹਿੰਦਾ ਸੀ ਮਾੜਾ ਮੋਟਾ।
ਕੋਈ ਨਸ਼ਾ ਨੁਸ਼ਾ ਕਰਦਾ ਸੀ ਜਾਂ ਕੀ ਸੀ, ਮਤਲਬ ਕਿਉਂ ਕੁੱਟਦਾ ਸੀ?
ਨਹੀਂ ਕਰਦਾ ਸੀ ਨਸ਼ਾ, ਸ਼ਰਾਬ ਸ਼ਰੂਬ ਪੀਂਦਾ ਸੀ।
ਹੂੰ ਹੂੰ ਤੁਹਾਡੀ ਭੈਣ ਸੀਗੀ?
ਹਾਂ ਜੀ।
ਹਾਂਜੀ, ਭੈਣ ਸੀ ਮੇਰੀ।
ਅੱਛਾ, ਕੋਈ ਤੁਹਾਨੂੰ ਨਹੀਂ ਗੱਲਬਾਤ ਦੱਸੀ ਉਹਨਾਂ ਨੇ ਪਹਿਲਾਂ ਕਦੇ ਵੀ ਕੋਈ ਲੜਾਈ ਹੁੰਦੀ, ਝਗੜਾ ਹੁੰਦਾ, ਕਿਉਂ ਲੜਾਈ ਹੁੰਦੀ, ਕੋਈ ਗੱਲ ਸ਼ੇਅਰ ਨਹੀਂ ਕੀਤੀ ਕਦੇ?
ਨਹੀਂ, ਪਹਿਲਾਂ ਕੀਤੀ ਪੰਜ ਸੱਤ ਦਿਨ ਉੱਦਣ ਕੀਤੀ ਗੱਲ, ਮੰਮੀ ਗਈ ਟੈਕ ਆਈ ਸੀ ਘਰੇ, ਫਿਰ ਕਹਿ ਆਏ ਸੀ।
ਕੀ ਗੱਲ ਕੀਤੀ ਸੀ ਉਦੋਂ ਤੁਹਾਡੇ ਨਾਲ?
ਅਤੇ ਉਹ ਲੜ ਪਏ ਘਰੇ, ਦੋਨੇ ਜੀਅ ਲੜ ਪਏ ਅਤੇ ਮੰਮੀ ਗਈ ਸੀ ਟਕਾ ਆਈ ਸੀ ਘਰੇ।
ਮਾੜਾ ਮੋਟਾ ਲੜੇ ਆ।
ਹੂੰ
ਅਤੇ ਉਹਦੇ ਬਾਅਦ ਸਾਡੇ ਜੀ ਮੈਂ ਚੱਲ ਝੋਨੇ ਅਸੀਂ ਲਾਉਣ ਲਾ ਲਓ ਮੈਂ ਕਿਹਾ ਜੀ।
ਹੂੰ
ਅਤੇ ਹੁਣ ਉਹਦੇ ਬਾਅਦ ਹੋਰ ਲ- ਲੜਾਈ ਚੱਲਦੀ ਸੀ ਦੋ ਦਿਨ ਘਰੇ ਉਹਨਾਂ ਦੇ।
ਪੰਜ ਛੇ ਦਿਨ ਹੀ ਹੋ ਗਏ ਜ਼ਿਆਦੇ ਦਿਨ।
ਹੂੰ ਇਹ ਕਦੋਂ ਦੀ ਗੱਲ, ਕਦੋਂ ਦੀ ਹੈ ਜਦੋਂ ਇਹ ਮਾਰਿਆ?
ਇਹ ਅੱਠ ਤਰੀਕ ਦੀ ਗੱਲ ਹੈਗੀ।
ਅੱਛਾ, ਅੱਠ ਤਰੀਕ ਨੂੰ ਮਾਰਿਆ?
ਨਹੀਂ, ਮਾਰਿਆ ਨਹੀਂ,
ਨਹੀਂ, ਮਾਰਿਆ ਕਦੋਂ, ਮੌਤ ਦੀ ਗੱਲ ਕਰਦਾ।
ਮੌਤ ਦੀ ਕੱਲ੍ਹ ਦੀ, ਉਹ ਕੱਲ੍ਹ ਦੀ।
ਕੱਲ੍ਹ ਹੀ
ਹੂੰ ਅੱਛਾ, ਕੱਲ।
ਹਾਂਜੀ।
ਅੱਛਾ, ਤੇ ਇਹ ਫਿਰ ਉੱਥੇ ਘਰੇ ਹੀ ਘਰੇ ਹੀ ਸੀਗੇ?
ਹਾਂਜੀ, ਘਰੇ ਹੀ ਸੀ, ਬੈੱਡ 'ਤੇ ਸੀ।
ਹੂੰ ਇਸ ਤੋਂ ਇਲਾਵਾ ਕੋਈ ਗੱਲ ਕਦੇ ਦੱਸੀ ਪਹਿਲਾਂ?
ਬੈੱਡ ਤੇ
ਨਹੀਂ, ਪਹਿਲਾਂ ਹੀ ਦੱਸੀ ਗਈ।
ਹੂੰ ਬਸ ਮਾੜਾ ਮੋਟਾ ਘਰੇਲੂ ਕਲੇਸ਼ ਹੀ ਸੀਗਾ।
ਮਾੜਾ ਮੋਟਾ ਹੁੰਦਾ।
ਹਾਂਜੀ, ਘਰੇ ਸੀ।
ਹਾਂ ਜੀ, ਹਾਂ ਜੀ, ਚੱਲੀ ਜਾਂਦਾ।
ਹੂੰ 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 ਤਾਂ ਅ, ਬਿਲਕੁਲ ਅ, ਪੁਲਿਸ ਦੇ ਵੱਲੋਂ ਹਾਲਾਂਕਿ ਉਹਨਾਂ ਦੇ ਜਿਹੜੇ ਅ, ਘਰ ਵਾਲੇ ਨੂੰ ਵੀ ਅ, ਜਿਹੜਾ ਗ੍ਰਿਫਤਾਰ ਕੀਤਾ ਹੈ। ਇਸ ਅ, ਗੱਡੀ ਦੇ ਵਿੱਚ ਤਸਵੀਰ ਦੇਖ ਸਕਦੇ ਹੋ, ਜਿਹਨੇ ਜਿਹਦੇ ਵੱਲੋਂ ਜਿਹੜਾ ਅ, ਗਲਾ ਘੋਟ ਕੇ ਅ, ਮਾਰਨ ਦੀ ਗੱਲ ਕਹੀ ਗਈ ਆ, ਉਸ ਅ, ਵਿਅਕਤੀ ਦੀ ਤਸਵੀਰ ਜਿਹੜੀ ਆ ਉਹ ਤੁਹਾਨੂੰ ਇਸ ਗੱਡੀ ਦੇ ਵਿੱਚ ਦਿਖਾ ਦਿੰਦੇ ਆ। ਗੱਡੀ ਦੇ ਵਿੱਚ ਅ, ਮੌਜੂਦ ਨੇ ਅ, ਤਰਸੇਮ ਜੀ ਹੈਗੇ ਨੇ। ਅ, ਸਰ, ਇਹ ਉਹੀ ਆ ਮੁੰਡਾ ਜਿਹਨੇ ਕਤਲ ਕੀਤਾ ਜੀ?
ਐਸ ਐਚ ਓ ਸਾਹਿਬ ਬਾਰੇ ਇੱਥੇ ਹਾਜ਼ਰ।
ਦੱਸ ਦਿਓ, ਉਹੀ ਮੁੰਡਾ?
ਨਹੀਂ, ਐਸ ਐਚ ਓ ਸਾਹਿਬ ਦੇ ਬਾਰੇ ਦੱਸਣਗੇ।
ਹਾਂ, ਚਲੋ ਇਹਨਾਂ ਦਾ ਦੱਸ ਦਿਓ, ਮੁੰਡਾ ਉਹੀ ਆ, ਤੁਸੀਂ ਨਾਲ ਹੀ ਆਏ ਹੋ।
ਹਾਂ, ਮੁੰਡਾ ਹੋਈ।
ਉਹੀ ਆ, ਇਹਨੇ ਹੀ ਮਤਲਬ ਗਲਾ ਘੁੱਟਿਆ ਸੀਗਾ?
ਹਾਂਜੀ।
ਤੇ ਹੁਣ ਮੈਡੀਕਲ ਵਗੈਰਾ ਕਰਵਾਇਆ ਇਹਦਾ?
ਮੈਡੀਕਲ ਕਰਾਇਆ ਜੀ।
ਹਾਂ, ਤੇ ਹੁਣ ਇਸ ਤੋਂ ਬਾਅਦ ਅਗਲੀ ਕਾਰਵਾਈ ਪੂਰੀ।
ਅਦਾਲਤ 'ਚ ਪੇਸ਼ ਕਰਾਂਗੇ।
ਹੂੰ ਤਾਂ ਬਿਲਕੁਲ ਅ, ਇਹ ਉਹੀ ਅ, ਬੰਦਾ ਹੈ। ਇਸ ਗੱਡੀ ਦੇ ਵਿੱਚ ਥਾਣਾ ਤਲਵੰਡੀ ਭਾਈ ਦੀ ਪੁਲਿਸ ਆਈ ਆ ਔਰ ਇਹਨੇ ਦੱਸਿਆ ਜਾ ਰਿਹਾ ਕਥਿਤ ਤੌਰ ਤੇ ਜਿਹੜੇ ਪਰਿਵਾਰਕ ਮੈਂਬਰਾਂ ਨੇ ਦੋਸ਼ ਲਾਏ ਕਿ ਇਹਨੂੰ ਇਹਨੇ ਜਿਹੜਾ ਆਪਣੀ ਪਤਨੀ ਦਾ ਅ, ਗਲਾ ਘੋਟ ਦਿੱਤਾ ਔਰ ਮੌਤ ਦੇ ਘਾਟ ਉਤਾਰ ਦਿੱਤਾ। ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਇਸੇ ਤਰੀਕੇ ਨਾਲ ਵਿਆਹ ਤੋਂ ਬਾਅਦ ਦੱਸਦੇ ਆ ਕਿ ਕਲੇਸ਼ ਇਹਨਾਂ ਦਾ ਚੱਲਦਾ ਸੀ ਔਰ ਕਲੇਸ਼ ਦੇ ਦੌਰਾਨ ਹੀ ਜਿਹੜੀ ਇਹ ਅ, ਘਟਨਾ ਨੂੰ ਅੰਜਾਮ ਦਿੱਤਾ। ਔਰ ਦੋ ਬੱਚੇ ਨੇ, ਇੱਕ ਪੰਦਰਾਂ ਸਾਲ ਦਾ, ਇੱਕ ਕੋਈ ਗਿਆਰਾਂ ਕੁ ਸਾਲਾਂ ਦਾ ਜਿਹੜਾ ਬੱਚਾ ਅ, ਦੱਸਿਆ ਜਾ ਰਿਹਾ ਇਹਨਾਂ ਵੱਲੋਂ, ਔਰ ਜਿਹਦੇ ਅ, ਕਰਕੇ ਅ, ਜਿਹੜਾ ਇਹ ਅ, ਘਰੇਲੂ ਕਲੇਸ਼ ਕਰਕੇ ਜਿਹੜਾ ਇਸ ਦਾ ਅ, ਕਤਲ ਅ, ਕਰ ਦਿੱਤਾ ਗਿਆ, ਗਲਾ ਘੋਟ ਕੇ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਹੀ ਅ, ਘਰ ਵਾਲਾ ਜੀ ਉਹ ਤੁਹਾਡਾ ਪ੍ਰਾਹੁਣਾ?
ਹਾਂਜੀ।
ਤੇ ਹੁਣ ਅ, ਕੀ ਕਿ ਪੁਲਿਸ ਕੀ ਕਹਿੰਦੀ ਹੈ?
ਪੁਲਿਸ ਲੈ ਕੇ ਜਾਂਦੀ ਉੱਥੇ।
ਇਨਸਾਫ ਮਿਲਣਾ
ਹਾਂ
ਜੇਲ੍ਹ ਭੇਜਣਗੇ?
ਚਾਹੀਦਾ ਜੀ ਇਹਨਾਂ ਨੂੰ,
ਹਾਂ ਹਾਂ ਜੀ।
ਹਾਂਜੀ, ਕੌਣ, ਕਿਵੇਂ ਜੀ?
ਇਨਸਾਫ ਮਿਲਣਾ ਚਾਹੀਦਾ ਇਹਨਾਂ ਨੂੰ ਜੀ ਹੁਣ ਵੀ ਜਿਹੜੀ ਕਾਰਵਾਈ
ਹੂੰ
ਸਾਡੀ ਲੜਕੀ ਮਾਰਤੀ ਆ।
ਕੀਤੀ ਹੈ। ਮੇਰੀ ਭੈਣ ਸੀ, ਉਹਨੂੰ ਮਾਰੀ ਹੈ ਜੀ, ਗਲਾ ਘੁੱਟ ਕੇ ਮਾਰੀ ਹੈ ਇਹਨੂੰ, ਵੀ ਸਾਫੇ ਨਾਲ ਮਾਰੀ ਹੈ।
ਹੂੰ ਹੂੰ ਹੂੰ
ਸਖਤ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਇਹਨੂੰ।
ਹੂੰ
ਸਾਨੂੰ ਇਹ ਪਿਓ ਹੈ ਨਹੀਂ ਸੀਗਾ ਮੇਰੀ ਭੈਣ ਦਾ, ਮਾਂ ਹੈਗੀ ਆ, ਭਰਾ ਹੈਗੇ ਵਿਚਾਰੇ, ਵੀ ਇਹ ਕਰਨ ਜੋਗਰੇ ਹੈ ਨਹੀਂ ਸੀਗੇ ਕੁਛ ਵੀ।
ਹੂੰ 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 ਹੂੰ
ਵੀ ਇਹਨਾਂ ਨੂੰ ਸਖਤ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਇਨਸਾਫ ਸਾਨੂੰ ਮਿਲਣਾ, ਜਿਹੜਾ ਕਤਲ ਕੀਤਾ ਉਹਦਾ ਇਹ ਭੁਗਤਣਾ ਚਾਹੀਦਾ।
ਹੂੰ ਤੁਹਾਡੀ ਭੈਣ ਸੀ?
ਨਹੀਂ ਜੀ, ਸਾਡੀ ਨਨਾਣ ਸੀਗੀ, ਮੈਂ ਉਹਦੀ ਭਰਜਾਈ ਆ।
ਨਨਾਣ।
ਅੱਛਾ, ਉਹ ਗੱਲ ਕਦੇ ਹੋਈ ਸੀ ਸ਼ੇਅਰ, ਕਦੇ ਦੱਸਿਆ ਸੀ ਕੁਝ ਉਹਨਾਂ ਨੇ ਕਦੇ ਲੜਾਈ ਦਾ?
ਹਾਂਜੀ। ਨਹੀਂ ਜੀ, ਏਦਾਂ ਦਾ ਕੁਛ ਨਹੀਂ ਦੱਸਿਆ, ਬਸ ਲੜਾਈ ਕਲੇਸ਼ ਹੀ ਰਹਿੰਦਾ ਸੀ ਉਹਨਾਂ ਦੇ ਘਰੇ।
ਹੂੰ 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 ਹੂੰ
ਹਾਂ, ਸਾਨੂੰ ਤਾਂ ਮੌਕੇ ਤੇ ਹੀ ਪਤਾ ਲੱਗਿਆ ਜਦੋਂ ਮੌਤ ਹੋ ਗਈ, ਉਦੋਂ ਹੀ ਪਤਾ ਲੱਗਿਆ ਸਾਨੂੰ।
ਹੂੰ ਹੂੰ ਮਤਲਬ ਕੱਲ ਹੀ ਪਤਾ ਲੱਗਿਆ ਹੈ?
ਹਾਂਜੀ, ਕੱਲ੍ਹ ਹੀ ਪਤਾ।
ਹਾਂਜੀ, ਕੱਲ੍ਹ ਹੀ ਪਤਾ।
ਫੋਨ ਗਿਆ ਫਿਰ ਤੁਹਾਨੂੰ?
ਹਾਂ, ਫੋਨ ਗਿਆ ਵੀ ਦੋਹਤੇ ਦਾ ਉਹਨੇ ਲਾਇਆ।
ਹੂੰ ਉਦੋਂ ਕੋਈ ਮਾੜਾ ਮੋਟਾ ਸਾਹ ਕੁਝ ਚੱਲਦਾ ਕਿ ਨਹੀਂ?
ਹਾਂ, ਕੁਛ ਨਹੀਂ ਚੱਲਦਾ।
ਅੱਛਾ, ਬੇਟੇ ਨੇ ਫੋਨ ਕੀਤਾ?
ਹਾਂ ਜੀ, ਬੇਟੀ ਨੇ ਫੋਨ ਕੀਤਾ ਉਹਦੇ ਤੇ।
ਹੂੰ, ਬੇਟੀ ਨੇ?
ਹਾਂ, ਬੇਟੇ ਨੇ, ਬੇਟੀ, ਹਾਂ ਜੀ, ਉਹਨੇ ਫੋਨ ਕੀਤਾ।
ਬੇਟੇ ਨੇ। ਹੂੰ ਤੇ ਉਹਨਾਂ ਦੇ ਸਾਹਮਣੇ ਹੀ ਜਿਹੜਾ ਮਾਰਿਆ?
ਨਹੀਂ, ਸਾਹਮਣੇ ਹੈ ਨਹੀਂ ਸੀ ਉਦੋਂ, ਮਗਰੋਂ ਆਇਆ ਉਹ ਝੋਨਾ ਲਾ ਕੇ, ਉਦੋਂ ਫੇਰ ਫੋਨ ਕੀਤਾ ਉਹਨਾਂ ਨੇ।
ਹੂੰ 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 ਤਾਂ ਬਿਲਕੁਲ ਅ, ਬੱਚਿਆਂ ਨੇ ਫੋਨ ਕਰਕੇ ਇਤਲਾਹ ਦਿੱਤੀ ਆ ਅ, ਆਪਣੇ ਅ, ਨਾਨੀ ਨੂੰ ਕਿ ਜਿਹੜੀ ਉਸ ਦੀ ਅ, ਉਸ ਦਾ ਕਤਲ ਕਰ ਦਿੱਤਾ ਹੈ, ਉਸ ਨੂੰ ਮਾਰ ਦਿੱਤਾ ਹੈ।
ਹਾਂਜੀ।
ਤਾਂ ਉਸ ਤੋਂ ਬਾਅਦ ਫਿਲਹਾਲ ਹੁਣ ਸਿਰਫ ਇਸ ਤੋਂ ਬਾਅਦ ਸਿਰਫ ਪਛਤਾਉਣਾ ਰਹਿ ਜਾਂਦਾ ਹੈ, ਕਿਉਂਕਿ ਹੁਣ ਥੱਲੇ ਮੂੰਹ ਕਰਕੇ ਇਹ ਚਾਹੇ ਗੱਡੀ ਦੇ ਵਿੱਚ ਬੈਠਾ ਹੈ, ਚਾਹੇ ਇਸ ਨੇ ਆਪਣੀ ਪਤਨੀ ਦਾ ਕਤਲ ਕੀਤਾ ਹੈ, ਗੱਡੀ ਦੇ ਵਿੱਚ ਹੇਠਾਂ ਮੂੰਹ ਕਰਕੇ ਬੈਠਾ, ਪਰ ਇਸ ਤੋਂ ਇਲਾਵਾ ਹੁਣ ਇਹਦੇ ਲਈ ਕੁਝ ਰਹਿ ਵੀ ਨਹੀਂ ਜਾਂਦਾ, ਕਿਉਂਕਿ ਹੁਣ ਜੇਲ੍ਹ ਦੇ ਵਿੱਚ ਸਾਰੀ ਜ਼ਿੰਦਗੀ ਰੋਟੀਆਂ ਖਾਣੀਆਂ ਪੈਣਗੀਆਂ। ਇੱਕ ਨਿੱਕੇ ਜਿਹੇ ਘਰੇਲੂ ਕਲੇਸ਼ ਨੂੰ ਲੈ ਕੇ ਇੰਨੀ ਗੱਲ ਵੱਧ ਗਈ ਕਿ ਇਹਨੂੰ ਆਪਣੀ ਘਰਵਾਲੀ ਦਾ ਕਤਲ ਕਰਨਾ ਪਿਆ, ਉਸ ਦਾ ਗਲਾ ਘੁੱਟ ਕੇ ਉਸ ਨੂੰ ਮਾਰਨਾ ਪਿਆ। ਇਹੋ ਜਿਹੀ ਕਿਹੜੀ ਗੱਲ ਹੋਏਗੀ ਜਿਸ ਕਾਰਨ ਇਹ ਸਟੈਪ ਚੱਕਿਆ? ਪਰ ਪਰਿਵਾਰਕ ਮੈਂਬਰ ਇਹੀ ਕਹਿ ਰਹੇ ਨੇ ਕਿ ਘਰੇਲੂ ਕਲੇਸ਼ ਪੁਰਾਣੇ ਸਮੇਂ ਤੋਂ, ਕਾਫੀ ਸਮੇਂ ਤੋਂ ਜਿਹੜਾ ਚੱਲ ਰਿਹਾ ਸੀ ਔਰ ਪੰਦਰਾਂ ਸਾਲ, ਗਿਆਰਾਂ ਸਾਲ ਦੇ ਦੋ ਬੱਚੇ ਵੀ ਆ, ਜਿਹੜੇ ਬੱਚਿਆਂ ਨੇ ਫੋਨ ਕਰਕੇ ਇਤਲਾਹ ਦਿੱਤੀ ਆ, ਫੋਨ ਕਰਕੇ ਇਤਲਾਹ ਦਿੱਤੀ ਆ ਆਪਦੀ ਨਾਨੀ ਨੂੰ ਕਿ ਇਸ ਤਰ੍ਹਾਂ ਅ, ਮਾਰ ਦਿੱਤਾ ਗਿਆ ਹੈ ਸਾਡੀ ਮਾਂ ਨੂੰ। ਔਰ ਨਾਨੀ ਆਪਣੇ ਅ, ਜਿਹੜੇ ਮੁੰਡਿਆਂ ਨੂੰ ਨਾਲ ਲੈ ਕੇ ਇੱਥੇ ਆਉਂਦੇ ਆ, ਇੱਥੇ ਆ ਕੇ ਫਿਰ ਦੇਖਦੇ ਆ, ਉਦੋਂ ਤੱਕ ਉਸਦੇ ਜਿਹੜੇ ਸਾਹ ਉਹ ਖਤਮ ਹੋ ਚੁੱਕੇ ਸੀ। ਕੱਲ ਦੀ ਘਟਨਾ ਹੈਗੀ ਆ ਔਰ ਫਿਲਹਾਲ ਦੀ ਘੜੀ ਹੁਣ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਬਹਿ ਕੇ ਰੋਟੀਆਂ ਖਾਣੀਆਂ ਪੈਣਗੀਆਂ। ਘਰ ਬਰਬਾਦ ਹੋ ਚੁੱਕਿਆ ਬਿਲਕੁਲ, ਜਿਹੜੀ ਆ ਅ, ਜ਼ਿੰਦਗੀ ਤਬਾਹ ਹੋ ਚੁੱਕੀ ਆ। ਪਤਨੀ ਦੀ ਤਾਂ ਜ਼ਿੰਦਗੀ ਖਤਮ ਕਰਤੀ, ਆਪਦੀ ਜ਼ਿੰਦਗੀ ਵੀ ਤਬਾਹ ਹੋ ਗਈ ਔਰ ਛੋਟੇ ਛੋਟੇ ਬੱਚਿਆਂ ਦੀ ਜ਼ਿੰਦਗੀ ਉਹ ਵੀ ਜਿਹੜੀ ਆ ਤਬਾਹ ਹੋ ਚੁੱਕੀ ਆ। ਇਹਦੇ ਪਿੱਛੇ ਮੈਂ ਇੱਕੋ ਹੀ ਕਾਰਨ ਮੰਨੂਗਾ ਇਸ ਪੂਰੀ ਘਟਨਾ ਦੇ ਪਿੱਛੇ ਕਿ ਅੱਜ ਦੇ ਸਮੇਂ 'ਚ ਜਿਹੜੀ ਸਹਿਣਸ਼ੀਲਤਾ ਉਹ ਬਿਲਕੁਲ ਅ, ਖਤਮ ਹੋਈ ਆ। ਹੁਣ ਅ, ਹਾਲਾਂਕਿ ਰੋਂਦਾ ਪਿਆ ਆ, ਨਜ਼ਰ ਮਾਰ ਲਓ, ਉਹ ਸਾਹਮਣੇ ਵੇਚਦੀ ਅੱਖਾਂ ਮਲਦਾ ਨਜ਼ਰ ਆ ਰਿਹਾ ਇਹ ਅ, ਅ, ਬੰਦਾ ਅ, ਜਿਸ ਨੇ ਆਪਣੀ ਘਰਵਾਲੀ ਦਾ ਗਲਾ ਘੋਟ ਕੇ ਉਸ ਨੂੰ ਮਾਰਿਆ, ਉਸ ਨੂੰ ਆਪਣੇ ਬੱਚਿਆਂ ਦੇ ਸਾਹਮਣੇ ਮਾਰਿਆ। ਹੁਣ ਅੱਖਾਂ ਦੇ ਵਿੱਚ ਘਸੁੰਨ ਦੇ ਦੇ ਕੇ ਰੋਂਦਾ ਪਿਆ। ਇਹ ਤਲਵੰਡੀ ਭਾਈ ਦੀਆਂ ਤਸਵੀਰਾਂ ਨੇ, ਹਰਾਜ ਪਿੰਡ ਦੀਆਂ ਤਸਵੀਰਾਂ ਨੇ, ਜਿੱਥੋਂ ਦੀਆਂ ਇਹ ਤਸਵੀਰਾਂ ਵਾਕਈ ਇੱਕ ਵਾਰ ਇਨਸਾਨੀਅਤ ਨੂੰ ਸ਼ਰਮਸ਼ਾਰ ਔਰ ਰਿਸ਼ਤਿਆਂ ਨੂੰ ਤਾਰ ਤਾਰ ਕਰਦੀਆਂ ਨਜ਼ਰ ਆ ਰਹੀਆਂ ਨੇ। ਫਿਲਹਾਲ ਦੀ ਘੜੀ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਆਪਣੀ ਰਾਏ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।